ਇਹੋ ਜਿਹੇ ਹਾਲਾਤ ਨੇ ਤੇ ਕੀ ਰਾਹਤ ਪ੍ਰਦਾਨ ਕਰਨੀ ਅੱਜ ਮੇਰੇ ਨਾਲ ਮੈਂ ਬਾਬਾ ਜੀ ਨਾਲ ਸੰਤ ਸਿੱਚੇਵਾਲ ਜੀ ਨਾਲ ਉੱਥੇ ਪਹੁੰਚੇ ਆਂ ਸਾਡੇ ਨਾਲ ਸਾਡੇ 3 ਮਾਸਾਹ ਹਲਕਾ ਇੰਟਰਸਾ ਸਾਡੇ ਡੀ ਸਾਹਿਬ ਐਸਐਸਪੀ ਸਾਹਿਬ ਸਾਰਾ ਪ੍ਰਸ਼ਾਸਨ ਨਾਲ ਅਸੀਂ ਆਲੀ ਖੁਰਤੇ ਆਲੀ ਕਲਾਂ ਦਾ ਹਾਲਾਤ ਦੇਖਿਆ ਜਿਹੜੇ ਕੱਲ ਸਾਡੇ ਭਰਾ ਨੇ ਇੱਕ ਵੀਡੀਓ ਪਾਈ ਸੀ ਜਦੋਂ ਬੰਨ ਟੁੱਟਦਾ ਤੇ ਉਹਨੀਆਂ ਜਿਹੜੀਆਂ ਟਾਹਾਂ ਨਿਕਲਦੀਆਂ ਹੋਈਆਂ ਸੁਣ ਕੇ ਰਹਿ ਨਹੀਂ ਗਿਆ ਤੇ ਅਸੀਂ ਉੱਥੇ ਪਿੰਡ ਪਹੁੰਚ ਕੇ ਉਹਨਾਂ ਨੂੰ ਮਿਲ ਕੇ ਆਏ ਆਂ ਸੋ ਉਹਨਾਂ ਦਾ ਜਿਹੜਾ ਤਕਰੀਬਨ ਦੋ ਪਿੰਡਾਂ ਦਾ 20000 ਏਕੜ ਦਾ ਨੁਕਸਾਨ ਹੋਇਆ ਉਹਨਾਂ ਨੇ ਵਾਅਦਾ ਕਰਕੇ ਆ ਤੇ ਤੁਹਾਡਾ ਜਿਹੜਾ ਜਲਦੀ ਜਦੋਂ ਵੀ ਪਾਣੀ ਘਟਦਾ ਤੇ ਇਹਦਾ ਸਪੈਸ਼ਲ ਗਦਾਵਰੀ ਦੇ ਅਫਸਰ ਹੁਕਮ ਦਿੱਤੇ ਹੋਏ ਆ ਸਪੈਸ਼ਲ ਇੱਕ ਡੀਆਰਓ ਇੱਕ ਤਨਖਤ ਸੀਲਦਾਰ ਲਗਾਇਆ ਹੋਇਆ ਪਾਣੀ ਘਟਦੇ ਸਾਰੀ ਸਪੈਸ਼ਲ ਗਦਾਵਰੀ ਹੋਣ ਤੋਂ ਬਾਅਦ ਜਿਹੜੇ ਵੀ ਕਿਸਾਨ ਭਰਾਵਾਂ ਨੇ ਮਿਹਨਤ ਕੀਤੀ ਹੋਈ ਆ ਉਹਨਾਂ ਨੂੰ ਉਹਨਾਂ ਦਾ ਬੰਦਾ ਮਾਉਜਾ ਸਾਰਿਆਂ ਨੂੰ ਦਵਾਂਗੇ ਸੋ ਪੂਰੇ ਦੋਨੇ ਪਿੰਡਾਂ ਦੇ ਜਿਹੜੇ ਸਰਪੰਚ ਪੰਚਾਇਤਾਂ ਨੂੰ ਭਰਾਵਾਂ ਨੂੰ ਉੱਥੇ ਤੱਕ ਦੇ ਮਤਾਵਾ ਵੀ ਸਾਡੇ ਕੋਲ ਇਥੇ ਮਿਲੀਆਂ ਨੂੰ ਸਾਰਿਆਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਨਾਲ ਜਿਹੜਾ ਵਾਦਾ ਯਕੀਨ ਹੈ ਕੇ ਮੁੱਖ ਮੰਤਰੀ ਸਾਹਿਬ ਸਾਡਾ ਇਹ ਹੱਲ ਜ਼ਰੂਰ ਕਰਨਗੇ ਸੋ ਮੈਂ ਵੀ ਉਹਨਾਂ ਨੂੰ ਵਾਅਦਾ ਕਰਕੇ ਆ ਕਿਉਂਕਿ ਰੈਵਨਿਊ ਮਿਨਿਸਟਰ ਤੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਏਕੜ ਦਾ ਜਿਹੜਾ ਜਿੰਨਾ ਵੀ ਨੁਕਸਾਨ ਹਰ ਏਕੜ ਦਾ ਜਿੰਨੇ ਵੀ ਮਿਹਨਤ ਕੀਤੀ ਆ ਉਹ ਮੁਆਵਜ਼ਾ ਮੰਗਦਾ ਮੁਆਵਜ਼ਾ ਦੇ ਕੇ ਆਵਾਂਗੇ ਹੁਣ ਅਸੀਂ ਇਹ ਜਿਹੜੇ ਘਰ ਪਾਣੀ ਜਿਹੜੇ ਘਰਾਂ 'ਚ ਪਾਣੀ ਆਇਆ ਹੋਇਆ ਉਹਨਾਂ ਘਰਾਂ 'ਚ ਮੈਂ ਤੇ ਬਾਬਾ ਜੀ ਤੇ ਚੀਮਾ ਸਾਹਿਬ ਦੀ ਡੀਸੀ ਸਾਹਿਬ ਅਸੀਂ ਜਾ ਰਹੇ ਐਸਐਸਪੀ ਸਾਹਿਬ ਖੁਦ ਜਾ ਕੇ ਕਿਉਂਕਿ ਸਮਾਨ ਜਿਹੜਾ ਸਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਸੇਵਾ ਵੱਲੋਂ ਸਾਰਾ ਰਾਸ਼ਨ ਪਹੁੰਚ ਰਿਹਾ ਡੰਗਰਾਂ ਦਾ ਚਾਰਾ ਪਹੁੰਚ ਰਿਹਾ ਫਿਰ ਵੀ ਘਰ ਘਰ ਜਾ ਕੇ ਪੁੱਛ ਕੇ ਪੁੱਛਣ ਜਾ ਰਹੇ ਆ ਤੁਸੀਂ ਨਾਲ ਚੱਲਣ ਨਾਲ ਚਲੋ ਕਿ ਜੇ ਕਿਸੇ ਨੂੰ ਕੋਈ ਲੋੜ ਆ ਉਹ ਦਵਾਂਗੇ ਜਿਹੜਾ ਬੰਦਾ ਮੁਆਵਜਾ ਉਹ ਇਕੱਲੇ ਇਕੱਲੇ ਦਾ ਬੰਦਾ ਮੁਆਵਜਾ ਵੀ ਮਿਲੂਗਾ ਫਿਲਹਾਲ ਜਿਹੜੀ ਲੋੜ ਹੈ ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਉਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਹਰ ਪਿੰਡ ਹਰ ਉਸ ਘਰ 'ਚ ਪਹੁੰਚ ਰਹੇ ਆ ਜਿੱਥੇ ਪਾਣੀ ਜ਼ਿਆਦਾ ਆਇਆ ਹੈ ਮਤਲਬ ਕਿ ਕਿਸਾਨਾਂ ਦੀ ਮੰਗ ਹੈ ਕਿ ਪਿਛਲੀ ਵਾਰ ਜਿਹੜਾ ਮੁਆਵਜ਼ਾ ਮਿਲਿਆ ਹੈ ਉਹਦੇ ਵਿੱਚ ਕਈ ਅਜਿਹੇ ਪੈਰਾਮੀਟਰ ਸਨ ਕਿ ਜਦੋਂ ਕਈ ਕਿਸਾਨ ਵਾਂਝੇ ਰਹਿ ਗਏ ਨਹੀਂ ਇਸ ਵਾਰ ਕੇ ਤੇ ਦੂਰੀ ਮਾਰ ਪਈ ਹੈ ਦੂਜੀ ਵਾਰ ਦੋ ਸਾਲਾਂ ਦੇ ਵਿੱਚ ਮਾਰ ਪਈ ਹੈ ਦੇਖੋ ਪਰਮਾਤਮਾ ਦੀ ਮਾਰ ਕੇ ਕੋਈ ਜ਼ਿਆਦਾ ਜ਼ੋਰ ਨਹੀਂ ਚੱਲਦਾ ਹੁੰਦਾ ਪਰ ਇਸ ਵਾਰ ਕੋਈ ਵੀ ਕਿਸਾਨ ਵਾਂਝਾ ਨਹੀਂ ਰਹੂਗਾ ਹਰ ਕਿਸਾਨ ਭਰਾ ਨੂੰ ਜਿਹੜਾ ਬੰਦਾ ਮੁਆਵਜ਼ਾ ਮਿਲੂਗਾ ਸੋ ਮੁੱਖ ਮੰਤਰੀ ਸਾਡੇ ਮਾਨ ਸ੍ਰਮਾਨ ਜੀ ਦਾ ਸਾਨੂੰ ਆਦੇਸ਼ ਵੀ ਹੈ ਕਿ ਕਾ ਕਰ ਪਹੁੰਚੋ ਸਾਰਿਆਂ ਨਾਲ ਜਿਹੜਾ ਵਾਅਦਾ ਕਰਕੇ ਆਓ ਤੇ ਨਾਲ ਦੇ ਨਾਲ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ ਕਿ ਸਪੈਸ਼ਲ ਗਦਾਵਰੀ ਲਈ ਅਸੀਂ ਖੋਲ੍ਹ ਦਿੱਤੀ ਹੈ ਜਦੋਂ ਪਾਣੀ ਕਰਦਾ ਸਾਰਿਆਂ ਦੀ ਸਪੈਸ਼ਲ ਗਦਾਵਰੀ ਹੋ ਕੇ ਸਾਰਿਆਂ ਨੂੰ ਮੰਨਦਾ ਮੁਆਵਜ਼ਾ ਮਿਲੂਗਾ ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹੜਾ ਰਹਿ ਜਾਊਗਾ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਫਿਲਹਾਲ ਆਪਾਂ ਆਪਣੀ ਜਾਨ ਦੀ ਮਾਲ ਦੀ ਰੱਖਿਆ ਕਰੀਏ ਜਿਹੜੇ ਘਰਾਂ 'ਚ ਪਾਣੀ ਆ ਚੁੱਕਾ ਆਲੇ ਦੁਆਲੇ ਨਾਲ ਵੀ ਟੱਚ ਕਰ ਚੁੱਕਾ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਬਾਹਰ ਆ ਜੀਏ ਸਾਡੇ ਵੱਲੋਂ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਸਾਰਾ ਬੰਦੋਬਸਤ ਕੀਤਾ ਗਿਆ ਉਹਨਾਂ ਦੇ ਰਹਿਣ ਸਹਿਣ ਦਾ ਉਹਨਾਂ ਦੇ ਖਾਣ ਪੀਣ ਦਾ ਇੱਥੋਂ ਤੱਕ ਕਿ ਉਹਨਾਂ ਦੇ ਡੰਗਰਾਂ ਦਾ ਜਾਨਵਰਾਂ ਦਾ ਸਾਰਿਆਂ ਦਾ ਜਿਹੜਾ ਵੀ ਉਹ ਅਸੀਂ ਬਾਹਰ ਉਹਨਾਂ ਦੀ ਰੱਖ ਕੇ ਉਹਨਾਂ ਦੀ ਦੇਖਪਾਲ ਕਰਵਾ ਸਕਦੇ ਹਾਂ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਜਿਹੜੀ ਮੁਸੀਬਤ ਆਪਾਂ ਨਾ ਹੋਰ ਵਿੱਚ ਰਹਿ ਕੇ ਕੋਈ ਨੁਕਸਾਨ ਕਰਾ ਲਈਏ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਹੁਣ ਇਸ ਟਾਈਮ ਜਿਹੜੇ ਆਪਾਂ ਨੂੰ ਦਰਿਆ ਵਾਲੇ ਘਰ ਉਹ ਖਾਲੀ ਕਰਕੇ ਬਾਹਰ ਜਰੂਰ ਆ ਜਣੇ ਚਾਹੀਦਾ। ਮੁਨੀ ਸਰ ਕਿੰਨਾ ਏਰੀਆ ਪ੍ਰਭਾਵਿਤ ਹੈਗਾ ਜੀ ਪੰਜਾਬ ਦਾ ਟੂਰਨੇ। ਪੰਜਾਬ ਦੇ ਕਾਫੀ ਜ਼ਿਲ੍ਹੇ ਜੀ ਫਿਰੋਜ਼ਪੁਰ ਤੋਂ ਲੈ ਕੇ ਹੁਣ ਗੁਰਦਾਸਪੁਰ ਪਠਾਨਕੋਟ ਅੱਜ ਮੁੱਖ ਮੰਤਰੀ ਸਾਹਿਬ ਖੁਦ ਗਏ ਹੋਏ ਆ। ਮੈਰੀ ਸੁਲਤਾਨਪੁਰ ਲੋਧੀ ਲੱਗੀ ਹੋਈ ਹੈ ਡਿਊਟੀ। ਬਹੁਤ ਸਾਰੇ ਮਨਿਸਟਰ ਸਾਹਿਬ ਜਿਨ੍ਹਾਂ ਲਾਲਜੀ ਭੁੱਲਰ ਜੀ ਆ ਸਾਡੇ ਬਰਿੰਦਰ ਗੁਇਲ ਜੀ ਹਰ ਜ਼ਿਲ੍ਹੇ ਜਾ ਰਹੇ ਅੱਜ ਖੁੱਡੀਆਂ ਸਾਹਿਬ ਵੀ ਆ ਰਹੇ। ਸਾਰੀ ਸਰਕਾਰ ਸਾਡੇ ਸੇਵਾਦਾਰਾਂ ਵਾਂਗ ਸਹੀ ਸੇਵਾਦਾਰਾਂ ਦੀ ਪਾਰਟੀ ਸੇਵਾਦਾਰ ਸਰਕਾਰ ਸੋ ਸਾਡੇ ਪਾਰਟੀ ਸੁਪਰੀਮਾਰਨ ਕੇਜਰੀਵਾਲ ਜੀ ਦਾ ਵੀ ਸਾਨੂੰ ਇਹੀ ਬਾਰ-ਬਾਰ ਹੁਕਮ ਆ ਰਿਹਾ ਕਿ ਸਾਰਿਆਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਉਹਨਾਂ ਦਾ ਬੰਦਾ ਮੌਜੂਦ ਤੇ ਮਿਲੂਗਾ ਮਿਲੂਗਾ ਪਰ ਫਿਲਹਾਲ ਉਹਨਾਂ ਦੀ ਜਿਹੜੀ ਜਾਨ ਦੀ ਰੱਖਿਆ ਕੀਤੀ ਜਾਵੇ ਸੋ ਅਸੀਂ ਘਰ-ਘਰ ਪਹੁੰਚ ਕੇ ਸਾਰਿਆਂ ਦਾ ਖਿਆਲ ਰੱਖਦੇ ਹਾਂ ਚਲੋ